ਇਹ Jalandhar Bypass ਤੇ ਨਾਕਾ ਲਾਇਆ ਹੋਇਆ ਆਪਣਾ, ਜਿਹੜੀ ਸ਼ੱਕੀ ਪੁਲਿਸ ਆ ਉਹਨਾਂ ਦੀ ਤਲਾਸ਼ੀ ਲੈ ਰਹੇ ਆ ਜਿਹੜੇ ਵਿਦਆਊਟ ਨੰਬਰ ਪਲੇਟਸ ਨਹੀਂ। ਹੁਣ ਕਾਫੀ ਜਿਵੇਂ ਅੱਜ ਅਸੀਂ ਵਿਦਆਊਟ ਨੰਬਰ ਪਲੇਟਸ ਜਿਨ੍ਹਾਂ ਤੇ ਵਾਰਦਾਤਾਂ ਹੁੰਦੀਆਂ ਨੇ, ਉਹ ਅਸੀਂ ਅ, ਤਿੰਨ ਚਾਰ ਰਾਉਂਡ ਅਪ ਕੀਤੇ। ਇਹ Routine ਨਾਕਾ ਗਾ, ਕਿਉਂਕਿ ਇਹ ਆਊਟ ਆਫ ਸਿਟੀ ਆ, ਸੀਲਿੰਗ ਨਾਕਾ ਆ ਗਿਆ ਹੈਗਾ ਤੇ ਇਹਦੇ ਵਿੱਚ ਇਹ Routine ਚੈਕਿੰਗ ਸਾਡੀ, Routine ਨਾਕਾ ਸਾਡਾ ਡੇਲੀ ਦਾ।
ਪਤਾ ਲੱਗਿਆ ਕਿੰਨੇ ਕੁ ਚਲਾਨ ਜਿਹੜੇ ਅੱਜ ਕੱਟੇ ਗਏ ਆ Ludhiana ਜ਼ਿਲ੍ਹਾ?
ਅੱਜ ਤਕਰੀਬਨ ਅਸੀਂ ਵਿਦਆਊਟ ਨੰਬਰ ਪਲੇਟਸ ਤੇ ਦਸ ਕੁ ਚਲਾਨ, ਦਸ ਗਿਆਰਾਂ ਚਲਾਨ। ਉਹਨੂੰ ਅਵੇਅਰਨੈਸ ਵੀ ਆਪਣਾ ਇੱਕ ਤਾਂ ਪ੍ਰੋਪਰ ਹੈਲਮਟ ਪਾ ਕੇ ਚੱਲੋ, ਇੱਕ ਦੋ ਜਾਣੇ ਆਪਣੀ ਸਵਾਰੀ ਚੱਲੋ, ਤੀਜਾ ਪਰਸਨ ਚੱਲਾ ਤਾਂ ਸੌ ਪਰਸੈਂਟ ਉਹਨਾਂ ਤੇ ਕਾਰਵਾਈ ਹੋਊਗੀ ਜੀ। ਸ਼ਰਾਰਤੀ ਅਨਸਰ ਹੋਈ ਆ ਵੀ ਆਪਣਾ ਅ, Ludhiana ਪੁਲਿਸ ਪੂਰੀ ਮੁਸਤੈਦ ਹੋਈ ਆ ਵੀ ਬਣਦਾ ਆਪਣਾ ਅ,
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ Jalandhar Bypass ਚੌਕ ਤੇ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਤਾਂ ਪੰਜਾਬ ਪੁਲਿਸ ਲਗਾਤਾਰ ਜਿਹੜੀ ਹੈ ਕਾਰਵਾਈ ਕਰ ਰਹੀ ਹੈ। ਤਾਂ ਜਿਹੜੇ ਸਨੈਚਰ ਨੇ, ਜਿਹੜੇ ਗਲਤ ਅਨਸਰ ਨੇ, ਉਹਨਾਂ ਦੇ ਉੱਤੇ ਵੀ ਪੰਜਾਬ ਪੁਲਿਸ ਦਾ ਜਿਹੜਾ ਅ, ਪੰਜਾਬ ਪੁਲਿਸ ਜਿਹੜੀ ਹੈ ਰੋਜ਼ ਹੀ ਅ, ਜਿਹੜਾ ਹਰ ਰੋਜ਼ ਇੱਕ ਅ, ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਨਕੇਲ ਜਿਹੜੀ ਹੈ ਕਸੀ ਜਾਂਦੀ ਹੈ, ਪਰ ਨਾਕੇ ਦੇ ਦੌਰਾਨ ਵੀ ਕਈ ਸ਼ਰਾਰਤੀ ਅਨਸਰ ਤਾਂ ਕਈ ਅ, ਜਿਹੜੇ ਗਲਤ ਅਨਸਰ ਨੇ ਉਹ ਜਿਹੜੇ ਫੜੇ ਜਾਂਦੇ ਨੇ। ਸੋ ਦੇਖ ਸਕਦੇ ਹੋ ਕਿ ਅੱਜ ਫੇਰ ਇੱਕ ਵਾਰੀ Jalandhar Bypass ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਪੰਜਾਬ ਪੁਲਿਸ ਦੇਖ ਸਕਦੇ ਹੋ ਕਿ ਬਖੂਬੀ ਉਹਨਾਂ ਵੱਲੋਂ, Ludhiana ਪੁਲਿਸ ਵੱਲੋਂ ਆਪਣੀ ਡਿਊਟੀ ਜਿਹੜੀ ਹੈ ਪੂਰੀ ਅ, ਜ਼ਿੰਮੇਵਾਰੀ ਨਾਲ ਨਿਭਾਈ ਜਾ ਰਹੀ ਹੈ। ਤਾਂ ਦੂਜੇ ਪਾਸੇ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਜਿਹੜੀ ਨਾਕਾਬੰਦੀ ਕੀਤੀ ਗਈ ਹੈ। ਸੋ ਨਾਕੇਬੰਦੀ ਦੌਰਾਨ ਹਰ ਇੱਕ ਗੱਡੀਆਂ ਨੂੰ ਜਿਹੜਾ ਦੇਖ ਸਕਦੇ ਹੋ ਕਿ ਚੈੱਕ ਕੀਤਾ ਜਾ ਰਿਹਾ। ਗੱਡੀਆਂ ਨੂੰ ਚੈੱਕ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਹਨੂੰ ਜਿਹੜਾ ਅੱਗੇ Routine ਦੇ ਵਿੱਚ ਜਿਹੜਾ ਛੱਡਿਆ ਜਾ ਰਿਹਾ। Jalandhar Bypass ਚੌਕ ਤੇ ਖੜੇ ਆ, ਜਿਸ ਚੌਕ ਦੇ ਵਿੱਚ ਗੱਡੀਆਂ ਨੂੰ ਬਖੂਬੀ ਜਿਹੜਾ ਉਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ। ਸੋ ਲਗਾਤਾਰ ਨਾਕੇ ਦੀ ਗੱਲ ਕਰੀਏ ਤਾਂ ਥਾਂ ਥਾਂ ਦੇ ਉੱਤੇ ਜਿਹੜੇ ਨਾਕੇ ਆ ਉਹ ਲਗਾਤਾਰ ਲੱਗੇ ਹੋਏ ਨੇ, ਪਰ ਇਸ ਟਾਈਮ Ludhiana ਦੇ ਸਲੇਮ ਟਾਬਰੀ ਅ, ਬਿਲਕੁਲ ਉਸ ਚੌਕ ਤੇ ਮੌਜੂਦ ਆ। ਸਾਡੇ ਨਾਲ ਐਸਐਚਓ ਅੰਮ੍ਰਿਤਪਾਲ ਜੀ ਮੌਜੂਦ ਨੇ। ਸੋ ਜਾਣਕਾਰੀ ਲਵਾਂਗੇ ਕਿ ਕੀ ਕੁਝ ਹੁਣ ਤੱਕ ਲੱਭਿਆ, ਕਿਉਂਕਿ ਅ, ਰੋਜ਼ ਜਿਹੜੇ ਨਾਕੇ ਆ ਉਹ ਲਗਾਤਾਰ ਲਗਾਏ ਜਾਂਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਸਰ, ਅੱਜ ਨਾਕਾ ਲੱਗਿਆ ਹੋਇਆ, ਕਿਸ ਜਗ੍ਹਾ ਤੇ ਲੱਗਿਆ?
ਇਹ Jalandhar Bypass ਤੇ ਨਾਕਾ ਲਾਇਆ ਹੋਇਆ ਆਪਣਾ, ਜਿਹੜੀ ਸ਼ੱਕੀ ਪੁਲਿਸ ਆ ਉਹਨਾਂ ਦੀ ਤਲਾਸ਼ੀ ਲੈ ਰਹੇ ਆ, ਜਿਹੜੇ ਵਿਦਆਊਟ ਨੰਬਰ ਪਲੇਟਸ ਜਾਂ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਤੇ ਉਹਨਾਂ ਤੇ ਬਣਦਾ ਐਕਸ਼ਨ ਕੀਤਾ ਜਾ ਰਿਹਾ ਹੈਗਾ ਜੀ।
Ludhiana ਪੁਲਿਸ ਕਾਫੀ ਅ, ਜ਼ਿਆਦਾ ਮੁਸਤੈਦ ਹੈ ਸ਼ਰਾਰਤਾਂ ਦੇ ਖਿਲਾਫ, ਜਿਹੜੇ ਸ਼ਰਾਰਤੀ ਅਨਸਰ ਨੇ। ਕੋਈ ਕੁਝ ਪਤਾ ਲੱਗਦਾ ਨਾਕੇ ਦੌਰਾਨ ਕੁਝ ਫੜੇ ਜਾਂਦੇ ਨੇ ਅਨਸਰ ਇਸ Jalandhar Bypass ਚੌਕ ਤੋਂ ਪਹਿਲਾਂ ਕਦੇ ਫੜੇ ਗਏ?
ਨਹੀਂ, ਹੁਣ ਕਾਫੀ ਜਿਵੇਂ ਅੱਜ ਅਸੀਂ ਵਿਦਆਊਟ ਨੰਬਰ ਪਲੇਟਸ ਜਿਨ੍ਹਾਂ ਤੇ ਵਾਰਦਾਤਾਂ ਹੁੰਦੀਆਂ ਨੇ, ਉਹ ਅਸੀਂ ਅ, ਤਿੰਨ ਚਾਰ ਰਾਉਂਡ ਅਪ ਕੀਤੇ ਨੇ ਤੇ ਉਹਨਾਂ ਨੂੰ ਵੈਰੀਫਾਈ ਕਰਦੇ ਨੇ ਵੀ ਇਹ ਮੋਟਰਸਾਈਕਲ ਹੈ ਕਿੰਨਾਂ ਦੇ ਆ ਜਾਂ ਕਿੱਦਾਂ ਦੇ, ਪਰ ਜੋ ਅੱਗੇ ਵਿਦ ਤਫਤੀਸ਼ ਆਇਆ ਉੱਦਾਂ ਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਸਪੈਸ਼ਲ ਚੈਕਿੰਗ ਲਗਾਈ ਗਈ ਹੈ, Routine ਨਾਕਾ ਲੱਗਾ?
ਨਹੀਂ, ਇਹ Routine ਨਾਕਾ ਗਾ, ਕਿਉਂਕਿ ਇਹ ਆਊਟ ਆਫ ਸਿਟੀ ਆ, ਸੀਲਿੰਗ ਨਾਕਾ ਆ ਗਿਆ ਹੈਗਾ ਤੇ ਇਹਦੇ ਵਿੱਚ ਇਹ Routine ਚੈਕਿੰਗ ਸਾਡੀ, Routine ਨਾਕਾ ਸਾਡਾ ਡੇਲੀ ਦਾ ਚੱਲਦਾ ਗਾ ਜੀ।
ਡੇਲੀ ਦਾ ਨਾਕਾ ਤਕਰੀਬਨ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲਦਾ?
ਇਹ ਇਹ ਰਾਉਂਡ ਹੀ ਮਤਲਬ ਕਈ ਵਾਰ ਸੱਤ ਤੋਂ ਦਸ ਲਾ ਲਈਦਾ ਜੀ, ਮਤਲਬ ਰੈਂਡਮ ਨਾਕਾ ਲਾਈਦਾ ਗਾ ਵੀ ਜੋ ਵੀ।
ਪਤਾ ਲੱਗਿਆ ਕਿੰਨੇ ਕੁ ਚਲਾਨ ਜਿਹੜੇ ਅੱਜ ਕੱਟੇ ਗਏ ਆ Ludhiana ਜ਼ਿਲ੍ਹਾ?
ਅੱਜ ਤਕਰੀਬਨ ਅਸੀਂ ਵਿਦਆਊਟ ਨੰਬਰ ਪਲੇਟਸ ਤੇ ਦਸ ਕੁ ਚਲਾਨ, ਦਸ ਗਿਆਰਾਂ ਚਲਾਨ ਤੇ ਪੰਜ ਚਾਰ ਪੰਜ ਬਾਉਂਡ ਮੋਟਰਸਾਈਕਲ ਅਸੀਂ ਕਰ ਚੁੱਕੇ ਹਾਂ।
ਜਿਹੜੇ ਸ਼ਰਾਰਤ ਕਰਦੇ ਨੇ, ਜਿਹੜੇ ਟ੍ਰੈਫਿਕ ਨਿਯਮਾਂ ਦੀ ਜਿਹੜੀਆਂ ਪਾਲਣਾ ਨਹੀਂ ਕਰਦੇ, ਉਲੰਘਣਾ ਕਰਦੀਆਂ ਨੇ, ਮੋਟਰਸਾਈਕਲ ਦੇ ਉੱਤੇ ਤਿੰਨ ਤਿੰਨ ਨੌਜਵਾਨ ਜਿਹੜੇ ਚੜੇ ਹੁੰਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ? ਉਹ ਨੌਜਵਾਨਾਂ ਨੂੰ ਕੀ ਅਵੇਅਰਨੈਸ ਹੈ?
ਉਹਨੂੰ ਅਵੇਅਰਨੈਸ ਵੀ ਆਪਣਾ ਇੱਕ ਤਾਂ ਪ੍ਰੋਪਰ ਹੈਲਮਟ ਪਾ ਕੇ ਚੱਲੋ, ਇੱਕ ਦੋ ਜਾਣੇ ਆਪਣੀ ਸਵਾਰੀ ਚੱਲੋ, ਤੀਜਾ ਪਰਸਨ ਚੱਲਾ ਤਾਂ ਹੰਡਰਡ ਪਰਸੈਂਟ ਉਹਨਾਂ ਤੇ ਕਾਰਵਾਈ ਹੋਊਗੀ ਜੀ, ਤੇ ਸੈਕੰਡਲੀ ਉਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਕਾਰਵਾਈ ਵੀ ਕੀਤੀ ਜਾਊਗੀ ਜੀ।
ਗੱਡੀਆਂ ਵਾਸਤੇ ਕੀ ਮੈਸੇਜ ਆ?
ਗੱਡੀਆਂ ਵਾਸਤੇ ਆਪਣੇ ਪ੍ਰੋਪਰ ਸੀਟ ਬੈਲਟ ਲਾਓਗੀ, ਸੀਟ ਬੈਲਟ ਲਾ ਕੇ ਚਲੋ, ਨੰਬਰ ਪਲੇਟਸ ਜੋ ਸਰਕਾਰੀ ਅਲਾਓ ਹੋਈਆਂ ਨੇ ਆਪਾਂ ਨੂੰ ਉਹ ਸਰਕਾਰੀ ਨੰਬਰ ਪਲੇਟਸ ਲਾ ਕੇ ਚੱਲੇ ਨੇ, ਜੋ ਉਹਨਾਂ ਦਾ ਵੀ ਵਿਦਆਊਟ ਨੰਬਰ ਪਲੇਟਸ ਜਿਹੜੇ ਸਰਕਾਰੀ ਉਹਨਾਂ ਦਾ ਵੀ ਚਲਾਨ ਕੀਤਾ ਜਾ ਰਿਹਾ ਹੈ।
ਤੇ ਸਰ, ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਕੀ ਮੈਸੇਜ ਹੈ?
ਸ਼ਰਾਰਤੀ ਅਨਸਰ ਹੋਈ ਆ ਵੀ ਆਪਣਾ Ludhiana ਪੁਲਿਸ ਪੂਰੀ ਮੁਸਤੈਦ ਹੋਈ ਆ ਵੀ ਬਣਦਾ ਆਪਣਾ ਬਣਦੀ ਕਾਰਵਾਈ, ਹਾਂ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ ਜੀ।
ਬਿਲਕੁਲ, ਸੋ ਦੱਸ ਦਈਏ ਕਿ ਲਗਾਤਾਰ ਅਗਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ Ludhiana ਪੁਲਿਸ ਬਖੂਬੀ ਮੁਸਤੈਦ ਹੈ। ਸੋ ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਉਹ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਾਂ Ludhiana ਪੁਲਿਸ ਦੀ ਗੱਲ ਕਰੀਏ ਤਾਂ ਬੜੀ ਕਾਬਲੇ ਤਾਰੀਫ Ludhiana ਪੁਲਿਸ ਨਾਕੇ ਦੇ ਦੌਰਾਨ ਵੀ, ਨਾਕਾਬੰਦੀ ਦੌਰਾਨ ਵੀ ਕਈ ਇਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਵੀ ਫੜੇ ਜਾਂਦੇ ਨੇ। ਸੋ ਨਾਕਾ ਜਿਹੜਾ ਦੇਖ ਸਕਦੇ ਹੋ ਕਿ ਉਹ ਲਗਾਇਆ ਜਾਂਦਾ, ਜਦੋਂ ਨਾਕਾ ਲਗਾਉਣ ਤੋਂ ਬਾਅਦ ਉਹਨਾਂ ਦੀ ਗੱਡੀਆਂ ਜਿਹੜੀਆਂ ਚੈੱਕ ਕੀਤੀਆਂ ਜਾਂਦੀਆਂ ਨੇ। ਸੋ ਕਈ ਗੱਡੀਆਂ ਜਿਹੜੀਆਂ ਅੱਜ ਵੀ ਚੱਕੀਆਂ ਗਈਆਂ ਨੇ, ਤਾਂ ਉਸ ਤੋਂ ਬਾਅਦ ਚਲਾਨ ਵੀ ਦੇਖ ਸਕਦੇ ਹੋ, ਕਈ ਚਲਾਨ ਵੀ ਜਿਹੜੇ ਆ ਉਹ ਵੀ ਕੱਟੇ ਜਾਂਦੇ ਨੇ। ਪਰ ਇਸ ਜਗ੍ਹਾ ਤੇ ਦੇਖ ਸਕਦੇ ਹੋ ਕਿ ਜਦੋਂ ਸਕੂਟੀ ਦੇ ਉੱਤੇ ਜਾਂ ਮੋਟਰਸਾਈਕਲ ਵਹੀਕਲ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਚੈੱਕ ਕੀਤਾ ਜਾਂਦਾ ਬਖੂਬੀ। ਸੋ ਪ੍ਰਸ਼ਾਸਨ ਲਗਾਤਾਰ ਮੁਸਤੈਦ ਹੈ, ਉਹਨਾਂ ਵੱਲੋਂ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਬਖੂਬੀ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਅਵੇਅਰ ਵੀ ਜਿਹੜਾ ਲੋਕਾਂ ਨੂੰ ਕੀਤਾ ਜਾਂਦਾ ਹੈ। ਸੋ ਜਿਹੜੇ ਪ੍ਰਸ਼ਾਸਨ ਹੈ, ਪੁਲਿਸ ਵੱਲੋਂ ਲੋਕਾਂ ਨੂੰ ਵੀ ਜਿਹੜਾ ਅਵੇਅਰ ਕੀਤਾ ਜਾ ਰਿਹਾ। ਸੋ ਅੱਜ ਦੀ ਗੱਲ ਕਰੀਏ ਤਾਂ ਅੱਜ ਤਕਰੀਬਨ ਉਹਨਾਂ ਵੱਲੋਂ ਕਿਹਾ ਗਿਆ ਕਿ ਤਿੰਨ ਤੋਂ ਚਾਰ ਮੋਟਰਸਾਈਕਲ ਜਿਹੜੇ ਨੇ ਉਹ ਰਾਉਂਡ ਅਪ ਕੀਤੇ ਨੇ, ਤਾਂ ਉਸ ਤੋਂ ਬਾਅਦ ਦਸ ਤੋਂ ਵੱਧ ਜਿਹੜੇ ਚਲਾਨ ਹੈ ਉਹ Jalandhar Bypass ਦੇ ਵਿੱਚ ਅੱਜ ਦਸ ਤੋਂ ਪਲੱਸ ਜਿਹੜੇ ਚਲਾਨ ਹੈ ਉਹ ਵੀ ਕੀਤੇ ਗਏ ਨੇ। ਹਾਲਾਂਕਿ Routine ਨਾਕਾ ਜਿਹੜਾ Jalandhar Bypass ਚੌਕ ਦੇ ਵਿੱਚ ਲੱਗਦਾ। ਸੋ ਪੁਲਿਸ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਦੋਂ ਵੀ ਟਾਈਮ ਲੱਗਦਾ ਦਿਨ ਦੇ ਵਿੱਚ, ਉਦੋਂ ਟਾਈਮ ਕੱਢ ਕੇ ਇਸ ਜਗ੍ਹਾ ਤੇ ਬਖੂਬੀ ਨਾਕਾ ਲਗਾਉਂਦੇ ਆ, ਤਾਂ ਲੋਕਾਂ ਨੂੰ ਵੀ ਜਿਹੜਾ ਅਵੇਅਰ ਕਰਦੇ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਹਣੀ ਦੇ ਨਾਲ, ਧੰਨਵਾਦ।